ਮਾਫੀ ਉਹਨਾਂ ਨੇ ਨਹੀਂ ਮੰਗੀ, ਉਹਨਾਂ ਨੇ ਦੋ ਹਜ਼ਾਰ ਚੌਵੀ ਦਾ ਰਸਤਾ ਕਲੀਅਰ ਕੀਤਾ। ਇਹਨਾਂ ਨੇ ਤਾਂ ਆਪਦੀ ਸਰਕਾਰ ਦੇ ਵਿੱਚ ਮਾਫੀਆਂ ਦੇ ਦਿੱਤੀਆਂ ਬੇਅਦਬੀ ਕਰਾਉਣ ਵਾਲੇ ਨੂੰ, ਝੋਰਾ ਕਾਹਦਾ ਰਹਿ ਗਿਆ? ਤੁਸੀਂ ਤਾਂ ਜਾ ਕੇ ਸਰਸੇ ਵਾਲੇ ਦੇ ਪੈਰਾਂ 'ਚ ਬਹਿ ਗਏ ਸਾਰਾ ਟੱਬਰ ਕਿ ਸਾਡਾ ਪਿਤਾ ਹੀ ਤੂੰ ਹੈ। ਉਹ ਪਿਤਾ ਨੂੰ ਭੁੱਲ ਗਏ ਜਿਹੜੇ ਪਿਤਾ ਨੇ ਕੁਰਬਾਨੀਆਂ ਦੇ ਵਿੱਚੋਂ ਪੈਦਾ ਕੀਤਾ, ਜਿਹੜੇ ਪਿਤਾ ਨੂੰ ਗੁਰੂ ਗੋਬਿੰਦ ਸਿੰਘ ਨੇ ਪਰਿਵਾਰ ਲਾਤਾ, ਉਹ ਪਿਤਾ ਨੂੰ ਭੁੱਲ ਗਏ ਤੇ ਉਹ ਲੰਡੂ ਸਾਧ ਦੇ ਚੇਲੇ ਦੇ ਜਾ ਕੇ ਬਣ ਗਏ ਤੁਸੀਂ ਚੇਲੇ, ਉਹਨੂੰ ਪਿਤਾ ਜੀ ਕਹਿਣ ਲੱਗ ਪਏ। ਜਿਹੜੇ ਕਰੋੜਾਂ ਰੁਪਈਆ ਗੁਰੂ ਗ੍ਰੰਥ ਸਾਹਿਬ ਦਾ ਸ਼੍ਰੋਮਣੀ ਕਮੇਟੀ ਦਾ ਭੋਗ ਤੇ ਪੈਸੇ ਬਾਦਲ ਦੇ ਬਾਦਲ ਦੀ ਵਹੁਟੀ ਦੇ ਸ਼੍ਰੋਮਣੀ ਕਮੇਟੀ ਦਾ ਲੰਗਰ ਚੱਲੇ, ਤੇ ਉਹਨਾਂ ਨੂੰ ਕੀ ਗੁਰੂ ਦਾ ਡਰ ਭੈ ਆ?
ਸੁਖਬੀਰ ਬਾਦਲ ਨੇ ਪਿਛਲੇ ਦਿਨੀ ਹਰਮੰਦਰ ਸਾਹਿਬ ਜਾ ਕੇ ਮਾਫੀ ਮੰਗੀ ਹੈ। ਅੱਠ ਸਾਲ ਬਾਅਦ ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ ਕਿ ਸਾਡੇ ਰਾਜ 'ਚ ਬੇਅਦਬੀਆਂ ਹੋਈਆਂ, ਅਸੀਂ ਮਾਫੀ ਮੰਗਦੇ ਹਾਂ, ਸਾਡੇ ਕੋਲੋਂ ਜੋ ਜੋ ਵੀ ਗਲਤੀਆਂ ਹੋਈਆਂ, ਉਹ ਕਹਿੰਦਾ ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਵੀ ਸੁਖਬੀਰ ਬਾਦਲ ਦੀ ਇਹ ਮਾਫੀ ਅਸਲੀ ਹੈ ਕਿ ਸਿਆਸਤ ਹੈ? ਕੀ ਸੁਖਬੀਰ ਬਾਦਲ ਨੂੰ ਪੰਜਾਬ ਦੇ ਲੋਕ ਮਾਫ ਕਰ ਦੇਣਗੇ?
ਬਿਲਕੁਲ ਡਾਕਟਰ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਪਹਿਲੀ ਗੱਲ ਇਹ ਆ, ਮੈਂ ਇਹ ਸਮਝਦਾ ਵੀ ਸ਼ੁਕਰ ਆ ਉਹਨਾਂ ਨੇ ਕਬੂਲ ਤਾਂ ਕਰ ਲਿਆ ਵੀ ਅਸੀਂ ਇਹ ਕੰਮ ਕਰਾਇਆ। ਦੂਜੀ ਗੱਲ, ਉਹ ਮਾਫੀ ਦਿਲੋਂ ਦਿਲੋਂ ਮੰਗਣ ਵਾਲੇ ਨਹੀਂ ਹੈ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਹੈ, ਉਹ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਡਰਦੇ। ਜਿਹੜੇ ਕਰੋੜਾਂ ਰੁਪਈਆ ਗੁਰੂ ਗ੍ਰੰਥ ਸਾਹਿਬ ਦਾ ਸ਼੍ਰੋਮਣੀ ਕਮੇਟੀ ਦਾ ਭੋਗ ਤੇ ਪੈਸੇ ਬਾਦਲ ਦੇ ਬਾਦਲ ਦੀ ਵਹੁਟੀ ਦੇ ਸ਼੍ਰੋਮਣੀ ਕਮੇਟੀ ਦਾ ਲੰਗਰ ਚੱਲੇ, ਤੇ ਉਹਨਾਂ ਨੂੰ ਕੀ ਗੁਰੂ ਦਾ ਡਰ ਭੈ ਆ? ਗੁਰੂ ਘਰ ਦਾ ਸ਼ਰੇਆਮ ਲੁੱਟ ਰਹੇ ਪੈਸਾ, ਇਲੈਕਸ਼ਨਾਂ ਤੇ ਲਾ ਰਹੇ ਆ, ਗੁਰੂ ਘਰ ਦੇ ਪੈਸਿਆਂ ਦੇ ਨਾਲ ਦਾਰੂਆਂ ਵੰਡੀਆਂ ਜਾਂਦੀਆਂ ਇਲੈਕਸ਼ਨਾਂ ਮੌਕੇ। ਮਾਫੀ ਉਹਨਾਂ ਨੇ ਨਹੀਂ ਮੰਗੀ, ਉਹਨਾਂ ਨੇ ਦੋ ਹਜ਼ਾਰ ਚੌਵੀ ਦਾ ਰਸਤਾ ਕਲੀਅਰ ਕੀਤਾ, ਵੋਟਾਂ ਦੀ ਤਿਆਰੀ ਕੀਤੀ ਆ, ਵੋਟਾਂ ਦੀ ਤਿਆਰੀ ਕੀਤੀ ਕਿ ਲੋਕ ਸਾਨੂੰ ਮਾਫ ਕਰ ਦੇਣਗੇ, ਪੰਜਾਬ ਦੇ ਲੋਕ ਭਾਵੁਕ ਆ, ਪੰਜਾਬ ਦੇ ਲੋਕ ਭਾਵੁਕ ਹੈਗੇ ਆ, ਸੀਗੇ, ਪਰ ਪੰਜਾਬ ਦੇ ਲੋਕ ਹੁਣ ਜਿਹੜਾ ਦਿੱਲੀ ਅੰਦੋਲਨ ਹੋਇਆ ਨਾ, ਚਾਹੇ ਅਸੀਂ ਜਿੰਨਾ ਵੀ ਕੁਛ ਜਿੱਤ ਕੇ ਆਏ ਆ, ਉਹਦੇ ਤੋਂ ਵੱਡਾ ਸਾਨੂੰ ਜਾਗਰੂਕਤੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਮਿਲੀ ਆ।
ਵੋਟਾਂ ਦੀ ਤਿਆਰੀ
ਹੁਣ ਲੋਕਾਂ ਮੂਹਰੇ ਤੁਹਾਡਾ ਕਲੀਅਰ ਸ਼ੀਸ਼ਾ ਨੰਗਾ ਕਿ ਤੁਸੀਂ ਦੋ ਹਜ਼ਾਰ ਚੌਵੀ ਦੇ ਲਈ ਵੋਟਾਂ ਮੰਗੀਆਂ ਤੇ ਤੁਹਾਨੂੰ ਲੋਕ ਮਾਫ ਕਰ ਦੇਣਗੇ। ਸਰਸੇ ਵਾਲੇ ਨੂੰ ਜ਼ਮਾਨਤਾਂ ਦਿੱਤੀਆਂ, ਸਰਸੇ ਵਾਲੇ ਨੂੰ ਮਾਫੀਆਂ ਦਿੱਤੀਆਂ, ਤੇ ਤੁਹਾਡੀਆਂ ਅਸੀਂ ਮਾਫ ਕਰ ਦਈਏ ਪੰਜਾਬ ਦੇ ਲੋਕ, ਜਿਨ੍ਹਾਂ ਨੇ ਸਾਡੇ ਗੁਰੂ ਦੇ ਅੰਗ ਗਲੀਆਂ ਦੇ ਵਿੱਚ ਰਲਾਤੇ, ਜਿਨ੍ਹਾਂ ਨੂੰ ਸਿੱਖ ਧਰਮ ਦੀ ਐਡੀ ਵੱਡੀ ਕੁਰਬਾਨੀ ਦੇ ਵਿੱਚੋਂ ਇੱਕ ਗੁਰੂ ਮਿਲਿਆ, ਉਹ ਗੁਰੂ ਨੂੰ ਤੁਸੀਂ ਗਲੀਆਂ ਦੇ ਵਿੱਚ ਰਲਾ ਕੇ ਤੇ ਕਹਿੰਦੇ ਸਾਨੂੰ ਮਾਫੀ ਦੇ ਦਿਓ। ਪੰਜਾਬ ਦੇ ਲੋਕ ਕਦੇ ਵੀ ਮਾਫ ਨਹੀਂ ਕਰਨਗੇ ਇਹਨਾਂ ਨੂੰ। ਤੇ ਇਹਨਾਂ ਦੀ ਜੜ ਇਹਨਾਂ ਨੇ ਆਪਦੇ ਮੂੰਹੋਂ ਆਪ ਪਟਾਈ ਹੈ ਕਿ ਬੇਅਦਬੀ ਕਰਨ ਵਾਲੇ ਦਾ ਤੇ ਕਰਾਉਣ ਵਾਲੇ ਦਾ ਕੱਖ ਨਾ ਰਹੇ, ਤੇ ਇਹਨਾਂ ਦਾ ਕੱਖ ਨਹੀਂ ਰਹਿਣਾ। ਹੁਣ ਜੋ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੇ ਕਿੰਨੇ ਵਾਰ ਕਹੀ ਆ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਕਿ ਅਸੀਂ ਕਹਿੰਦੇ, ਅਸੀਂ ਸਹੁੰ ਖਾਂਦੇ ਗੁਰੂ ਦੇ ਘਰ ਦੇ ਵਿੱਚ ਆ ਕੇ, ਜਿਹਨੇ ਬੇਅਦਬੀ ਕਰਾਈ ਹੋਵੇ ਜਾਂ ਜਿਹਨੇ ਕੀਤੀ ਹੋਵੇ ਉਹਦਾ ਕੱਖ ਨਾ ਰਵੇ। ਅਸੀਂ ਬੇਅਦਬੀ ਨਹੀਂ ਕਰਾਈ, ਅਸੀਂ ਤਾਂ ਅਰਦਾਸ ਕਰਦੇ ਇੱਥੇ ਵੀ ਉਹਦਾ ਕੱਖ ਨਾ ਰਹੇ, ਤੇ ਇਹਨਾਂ ਦਾ ਕੱਖ ਰਹਿ ਕਿਵੇਂ ਜਾਊਗਾ? ਆਪ ਹੀ ਤਾਂ ਇਹਨਾਂ ਨੇ ਸਹੁੰਆਂ ਪਾਈਆਂ ਜਾ ਕੇ ਉੱਥੇ। ਸੋ ਇਸ ਕਰਕੇ ਬਾਦਲ ਨੇ ਮਾਫੀ ਮੂਫੀ ਨਹੀਂ ਮੰਗੀ, ਅਸੀਂ ਭੁਲੇਖੇ 'ਚ ਨਾ ਰਹਿ ਜਾਈਏ। ਇਹ ਐਮਪੀ ਦਾ ਤੇ ਆਪਦੀਆਂ ਤਿਆਰੀਆਂ ਮੁੱਖ ਮੰਤਰੀ ਬਣਦੀਆਂ ਕਰ ਰਿਹਾ, ਤਾਂ ਮਾਫੀ ਮੰਗੀ ਆ। ਇਹਨੂੰ ਪੰਜਾਬ ਦੇ ਲੋਕ ਨਹੀਂ ਮਾਫ ਕਰਨਗੇ। ਸੁਖਬੀਰ ਬਾਦਲ ਜਿੰਨਾ ਚਿਰ ਜਿਉਂਦਾ ਉਹ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣ ਸਕਦਾ, ਕਿਉਂਕਿ ਲੋਕਾਂ ਦੇ ਦਿਲ ਤੇ ਐਡੀ ਡੂੰਘੀ ਸੱਟ ਮਾਰੀ ਇਹਨਾਂ ਨੇ ਜਿਹੜੀ ਕਿ ਸਾਰੀ ਜ਼ਿੰਦਗੀ ਨਹੀਂ ਭਰੀ ਜਾ ਸਕਦੀ। ਦਿੱਲੀ ਦੇ ਖੇਤੀ ਕਾਨੂੰਨਾਂ ਮੌਕੇ ਤੇ ਇਹ ਕਹਿੰਦੇ ਸੀ ਕਾਨੂੰਨ ਸਹੀ ਆ, ਇਹੀ ਬਾਦਲ ਕਹਿੰਦਾ ਸੀ, ਤੇ ਇਹ ਪੰਜਾਬ ਦੇ ਲੋਕ ਕਿਵੇਂ ਭੁੱਲ ਜਾਣਗੇ? ਜਦੋਂ ਡੰਡਾ ਚੜਿਆ ਉਦੋਂ ਅਸੀਂ ਅਸਤੀਫੇ ਦੇ ਤੇ, ਉਦੋਂ ਤੁਹਾਡੇ ਅਸਤੀਫਿਆਂ ਤੋਂ ਕੀ ਕਰਾਉਣਾ ਅਸੀਂ? ਅਸੀਂ ਆਪਦੀ ਡਾਂਗ ਦੇ ਜ਼ੋਰ ਨਾਲ, ਝੰਡੇ ਤੇ ਡੰਡੇ ਤੇ ਲੋਕਾਂ ਦੀ ਤਾਕਤ ਨੇ ਉਹ ਅੰਦੋਲਨ ਜਿੱਤਿਆ। ਉਸ ਤੋਂ ਵੱਡੀ ਗੱਲ ਕਿ ਜਦੋਂ ਸਰਸੇ ਵਾਲੇ ਨੂੰ ਇਹਨਾਂ ਨੇ ਉੱਥੋਂ ਮਾਫੀਨਾਮਾ ਦਵਾਇਆ ਹਰਮੰਦਰ ਸਾਹਿਬ ਦੇ ਵਿੱਚੋਂ, ਉਦੋਂ ਗੱਲ ਹੋਈ ਕਿ ਬੰਦੀ ਸਿੰਘ ਆ ਉਹ ਲੰਮੇ ਸਮੇਂ ਤੋਂ ਬੰਦ ਆ, ਉਹਨਾਂ ਬਾਰੇ ਅੱਜ ਤੱਕ ਵੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵੀ ਸ਼ਬਦ ਨਹੀਂ ਲਿਖਿਆ ਕਿ ਇਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ। ਪੰਜਾਬ ਸਰਕਾਰ ਪੱਚੀ ਸਾਲ ਰਾਜ ਕੀਤਾ ਇਹਨਾਂ ਨੇ।
ਪਰ ਪਰ ਹੁਣ ਤਾਂ ਸੁਖਬੀਰ ਬਾਦਲ ਔਰ ਅਕਾਲੀ ਦਲ ਰੋਜ਼ ਕਹਿੰਦਾ ਵੀ ਬੰਦੀ ਸਿੰਘ ਛੱਡਣੇ ਚਾਹੀਦੇ ਨੇ।
ਹੁਣ ਤਾਂ ਮਜਬੂਰੀ ਬਣ ਗਈ, ਹੁਣ ਇਹਨਾਂ ਦੇ ਪੱਲੇ ਥੱਲੇ ਹੀ ਨਹੀਂ ਕੁਝ ਰਹਿ ਗਿਆ। ਹੁਣ ਤਾਂ ਇਹਨਾਂ ਨੇ ਅਗਲੇ ਮਹੀਨੇ ਹੀ ਮੈਨੂੰ ਮੈਂ ਤਾਂ ਐਲਾਨ ਕੀਤਾ ਦਿੱਲੀ ਜਾਣ ਦਾ। ਸਾਡੀ ਕਿਰਤੀ ਕਿਸਾਨ ਯੂਨੀਅਨ ਨੇ ਵੀ ਐਲਾਨ ਕੀਤਾ ਕਿ ਅਸੀਂ ਹਮਾਇਤ ਕਰਾਂਗੇ ਬੰਦੀ ਸਿੰਘਾਂ ਦੇ ਲਈ। ਸੋ ਇਸ ਕਰਕੇ ਹੁਣ ਤਾਂ ਇਹ ਡਰਾਮੇਬਾਜ਼ੀਆਂ ਕਰ ਰਹੇ ਆ, ਇਹਨਾਂ ਤੋਂ ਬਿਨਾਂ ਹੋਰ ਕੁਝ ਨਹੀਂ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਹੁਣ ਬੁੱਧੂ ਨਹੀਂ ਬਣਾ ਸਕਦੇ ਕੋਈ ਵੀ ਰਾਜਨੀਤਿਕ ਪਾਰਟੀ ਆ। ਇਹਨਾਂ ਨੇ ਤਾਂ ਜਮਾਂ ਸਿਰਾ ਲਾਤਾ। ਇਹਨਾਂ ਨੇ ਬਦਲਾਅ ਬਦਲਾਅ ਦੇ ਚੱਕਰ ਦੇ ਵਿੱਚ ਲੋਕੀ ਵੀ ਦੋ ਰਵਾਇਤੀਆਂ ਪਾਰਟੀਆਂ ਤੋਂ ਅੱਕੇ ਪਏ ਸੀ। ਬਦਲਾਅ ਦੇ ਚੱਕਰ ਵਿੱਚ ਇਹਨਾਂ ਨੂੰ ਕਿਹਾ ਵੇਖ ਲਈਏ ਯਾਰ, ਜਿੱਥੇ ਅੱਗੇ ਸੱਤਰ ਸਾਲ ਉਹ ਲੁੱਟਦੇ ਰਹੇ ਆ, ਪੰਜ ਸਾਲ ਇਹ ਲੁੱਟ ਲੈਣਗੇ, ਤੇ ਬਿਲਕੁਲ ਲੁੱਟਣ ਵਾਸਤੇ ਆਏ ਸੀ। ਹੁਣ ਜਮਾਂ ਨੰਗਾ ਚਿੱਟਾ ਹੋ ਗਿਆ। ਇੱਥੇ ਇੱਕੋ ਇੱਕ ਸਾਨੂੰ ਜੇ ਇਹ ਗੱਲ ਭਗਵੰਤ ਮਾਨ ਦੀ ਕਰ ਲਈਏ, ਭਗਵੰਤ ਮਾਨ ਜਿੰਦਾਬਾਦ ਮੁਰਦਾਬਾਦ ਕਰਨ ਵਾਲਿਆਂ ਦੀ ਕਹਿੰਦਾ ਗਿਣਤੀ ਦਿਨੋਂ ਦਿਨ ਵੱਧਦੀ ਜਾਂਦੀ ਹੈ। ਉਹਨਾਂ ਦੀ ਗਿਣਤੀ ਵਧੀ ਕਿਵੇਂ? ਉਹਨਾਂ ਦਾ ਕਾਰਨ ਵੀ ਦੱਸੋ ਨਾ ਕਿ ਉਹਨਾਂ ਦੀ ਗਿਣਤੀ ਕਿਵੇਂ ਵਧੀ। ਬੇਰੁਜ਼ਗਾਰੀ ਸਾਡੇ ਵੱਧ ਗਈ, ਚਿੱਟਾ ਸਾਡੇ ਵੱਧ ਗਿਆ, ਕਿਸਾਨ ਮਿੱਲਾਂ ਦੇ ਮੂਹਰੇ ਜਾਂਦੇ ਉੱਥੇ ਉਹਨਾਂ ਤੇ ਲਾਠੀ ਚਾਰਜ ਹੁੰਦਾ, ਉਹਨਾਂ ਦੇ ਬਕਾਏ ਨਹੀਂ ਮਿਲਦੇ, ਸਾਡੀਆਂ ਪੈਲੀਆਂ ਰੁੜ ਗਈਆਂ, ਸਾਨੂੰ ਮੁਆਵਜ਼ੇ ਨਹੀਂ ਦਿੱਤੇ। ਕੀਤਾ ਕੀ ਇਹਨਾਂ ਨੇ? ਮਜ਼ਦੂਰਾਂ ਦੇ ਬਾਰਾਂ ਘੰਟਿਆਂ ਤੇ ਸਾਈਨ ਕਰਤੇ। ਕਿਹੜੇ ਵਰਗ ਨੂੰ ਇਹਨਾਂ ਨੇ ਰੱਖਿਆ ਸੌਖਾ? ਟੀਚਰ ਟੈਂਕੀਆਂ ਤੇ ਚੜੇ ਬੈਠੇ ਆ।
ਡਾਕਟਰ ਤਨਖਾਹਾਂ ਲੈਣ ਵੱਲੋਂ ਰੋਂਦੇ ਫਿਰਦੇ ਆ। ਕਿਹਦਾ ਸਵਾਰਿਆ ਤਾਂ ਧਰਨੇ ਹੀ ਲੱਗਣਗੇ, ਲੋਕ ਕਿੱਥੇ ਜਾਣਗੇ? ਲੋਕਾਂ ਕੋਲ ਰਾਹ ਹੀ ਨਹੀਂ ਹੋਰ। ਸੋ ਇਹ ਬਿਲਕੁਲ ਫੋਕੀ ਬਕਵਾਸ ਕਰਦੇ ਆ, ਇਹਨਾਂ ਦੇ ਪੱਲੇ ਵੀਰ ਮੇਰਿਆ ਕੁਛ ਨਹੀਂ ਹੈ।
ਪਰ ਸੁਖਬੀਰ ਬਾਦਲ ਕਹਿੰਦਾ ਕਿ ਮੇਰੇ ਪਿਤਾ ਜੀ ਇੱਕ ਝੋਰਾ ਲੈ ਕੇ ਧਰਤੀ ਤੋਂ ਗਏ ਆ, ਵੀ ਮੈਂ ਬੇਅਦਬੀ ਦਾ ਇਨਸਾਫ ਕਿਉਂ ਨਹੀਂ ਦਵਾ ਸਕਿਆ?
ਤੇ ਬਿਲਕੁਲ ਝੋਰਾ ਕਿਉਂ ਲੈ ਕੇ ਗਏ?
ਉਹ ਕਹਿੰਦਾ ਦਵਾਉਣਾ ਚਾਹੁੰਦੇ ਸੀ, ਪਰ ਸਾਡੀ ਕਹਿੰਦਾ ਸਰਕਾਰ ਬਦਲਤੀ, ਸਾਨੂੰ ਮੌਕਾ ਹੀ ਨਹੀਂ ਦਿੱਤਾ ਬੇਅਦਬੀ ਦਾ ਇਨਸਾਫ ਦੇਣ ਦਾ।
ਤੇ ਇਹਨਾਂ ਕੋਲ ਦੋ ਸਾਲ ਰਹੀ ਆ ਸਰਕਾਰ, ਦੋ ਸਾਲ ਵਾਂਗੂ ਸਰਕਾਰ ਰਹੀ ਆ। ਬੇਅਦਬੀ ਹੋਣ ਤੋਂ ਬਾਅਦ ਇਹਨਾਂ ਨੇ ਤਾਂ ਆਪਦੀ ਸਰਕਾਰ ਦੇ ਵਿੱਚ ਮਾਫੀਆਂ ਦੇ ਦਿੱਤੀਆਂ ਬੇਅਦਬੀ ਕਰਾਉਣ ਵਾਲੇ ਨੂੰ, ਝੋਰਾ ਕਾਹਦਾ ਰਹਿ ਗਿਆ? ਤੁਸੀਂ ਤਾਂ ਜਾ ਕੇ ਸਰਸੇ ਵਾਲੇ ਦੇ ਪੈਰਾਂ 'ਚ ਬਹਿ ਗਏ ਸਾਰਾ ਟੱਬਰ ਕਿ ਸਾਡਾ ਪਿਤਾ ਹੀ ਤੂੰ ਹੈ। ਉਹ ਪਿਤਾ ਨੂੰ ਭੁੱਲ ਗਏ ਜਿਹੜੇ ਪਿਤਾ ਨੇ ਕੁਰਬਾਨੀਆਂ ਦੇ ਵਿੱਚੋਂ ਪੈਦਾ ਕੀਤਾ, ਜਿਹੜੇ ਪਿਤਾ ਨੂੰ ਗੁਰੂ ਗੋਬਿੰਦ ਸਿੰਘ ਨੇ ਪਰਿਵਾਰ ਲਾਤਾ, ਉਹ ਪਿਤਾ ਨੂੰ ਭੁੱਲ ਗਏ ਤੇ ਉਹ ਲੰਡੂ ਸਾਧ ਦੇ ਚੇਲੇ ਦੇ ਜਾ ਕੇ ਬਣ ਗਏ ਤੁਸੀਂ ਚੇਲੇ, ਉਹਨੂੰ ਪਿਤਾ ਜੀ ਕਹਿਣ ਲੱਗ ਪਏ, ਕੰਜਰ ਨੂੰ, ਸਿਰੇ ਦੇ ਨੂੰ। ਸੋ ਇਸ ਕਰਕੇ ਕੋਈ ਝੋਰਾ ਝੂਰਾ ਲੈ ਕੇ ਨਹੀਂ ਮਰਿਆ, ਇਹ ਡਰਾਮੇ ਕਰਦੇ ਆ, ਆਉਣ ਵਾਲੀ ਤਿਆਰੀ ਕਰਦੇ ਇਲੈਕਸ਼ਨਾਂ ਦੀ, ਉਹ ਤਿਆਰੀ ਇਹਨਾਂ ਦੀ ਨਹੀਂ ਹੋਣੀ। ਇਹ ਅਕਾਲੀ ਦਲ ਆ ਜਿਹੜਾ ਪੰਜਾਬ ਦੇ ਵਿੱਚ ਨਹੀਂ ਆਊਗਾ ਦੁਬਾਰਾ, ਇਹਨੂੰ ਲੋਕ ਮੂੰਹ ਨਹੀਂ ਲਾਉਣਗੇ। ਹੋਰ ਕੋਈ ਲੁੱਟ ਲੈਂਦੇ ਪੰਜਾਬ ਨੂੰ, ਪੰਜਾਬ ਨੂੰ ਕੁੱਟ ਲੈਂਦੇ, ਪੰਜਾਬ ਨੇ ਇਹ ਚੀਜ਼ ਬਰਦਾਸ਼ਤ ਕਰ ਲੈਣੀ ਸੀ। ਪਰ ਜਿਹੜੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਉਸ ਤੋਂ ਵੱਡੀ ਗੱਲ ਬੇਅਦਬੀ ਦਾ ਇਨਸਾਫ ਲੈਣ ਵਾਲੇ ਜਿਹੜੇ ਲੋਕ ਸੀਗੇ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ, ਉਹਨਾਂ ਤੇ ਗੋਲੀਆਂ ਚਲਵਾ ਦੇਣੀਆਂ, ਉਹਨਾਂ ਨੂੰ ਮੁੱਖ ਮੰਤਰੀ ਦੇ ਸਾਈਨਾਂ ਤੋਂ ਬਿਨਾਂ, ਹੁਕਮ ਤੋਂ ਬਿਨਾਂ ਕਿਹੜਾ ਪੁਲਿਸ ਵਾਲਾ ਗੋਲੀ ਚਲਾ ਦੂਗਾ? ਕਿਸੇ ਦੀ ਹੈ ਜ਼ਰੂਰਤ? ਡੀਜੀਪੀ ਦੀ, ਪੰਜਾਬ ਡੀਜੀਪੀ ਦੀ ਹੈ ਜ਼ਰੂਰਤ ਕਿ ਉਹ ਪੁਲਿਸ ਨੂੰ ਐਲਾਨ ਕਰਦੇ ਮੁੱਖ ਮੰਤਰੀ ਦੇ ਹੁਕਮਾਂ ਤੋਂ ਬਿਨਾਂ? ਸੋ ਮੁੱਖ ਮੰਤਰੀ ਦਾ ਐਲਾਨ ਇਸੇ ਸੁਖਬੀਰ ਨੇ ਕਰਾਇਆ ਤੇ ਉਹ ਕੰਮ ਹੋ ਗਿਆ। ਬਾਦਲ ਦੀ ਤਾਂ ਚੱਲਦੀ ਨਹੀਂ ਸੀ ਉਦੋਂ, ਇਹਦੀ ਚੱਲਦੀ ਸੀ ਸਾਰੀ। ਉਹਦਾ ਕਾਕਾ ਜੀ ਕਾਕਾ ਜੀ ਕਰਨ ਵਾਲਾ ਸੀ, ਕਾਕਾ ਜੀ ਆਪਦੀ ਮਰਜ਼ੀ ਕਰਦਾ ਹੀ, ਕਾਕਾ ਜੀ ਨੇ ਕਰਕੇ ਰਗੜ ਕੇ ਰੱਖਤਾ ਅਕਾਲੀ ਦਲ ਨੂੰ।
ਤੇ ਹੁਣ ਮਾਫੀਆਂ ਮੰਗ ਰਹੇ ਆ।
ਹੁਣ ਮਾਫੀਆਂ ਮੰਗ ਰਹੇ ਆ। ਹੁਣ ਮਾਫੀਆਂ ਆਏ ਨਹੀਂ ਲੋਕ ਮਾਫ ਕਰਨਗੇ, ਮਾਫ ਤੁਹਾਨੂੰ ਜਮਾਂ ਨਖੀਰਾਂ ਕਰਾ ਕੇ ਕਰਨਗੇ। ਜਦੋਂ ਤੁਸੀਂ ਜਿਹੜੀ ਸੁੱਖ ਮੰਗੀ ਆ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ, ਜਿੰਨਾ ਚਿਰ ਤੁਹਾਡੀ ਉਹ ਨਹੀਂ ਨਾ ਪੂਰੀ ਹੁੰਦੀ, ਓਨਾ ਚਿਰ ਤੁਹਾਨੂੰ ਕਿਸੇ ਨੇ ਨਹੀਂ ਮਾਫ ਕਰਨਾ। ਜਦੋਂ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਮਾਫ ਕਰਤਾ, ਉਦੋਂ ਲੋਕਾਂ ਨੇ ਵੀ ਕਰ ਦੇਣਾ।
ਪਰ ਅੱਜ ਮਜੀਠੀਆ ਦੀ ਪੇਸ਼ੀ ਹੈ ਐਨਡੀਪੀਐਸ ਨਸ਼ੇ ਵਾਲੇ ਕੇਸ 'ਚ ਉਥੇ ਪਟਿਆਲੇ, ਤੇ ਮਜੀਠੀਆ ਉੱਥੇ ਇਹ ਕਹਿ ਰਿਹਾ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਗੁੜ੍ਹਤੀ ਆ। ਉਹ ਕਹਿ ਰਿਹਾ ਸਾਡੇ ਅੰਦਰ ਦਿਮਾਗ 'ਚ ਗੁਰੂਆਂ ਦੀਆਂ ਸਿੱਖਿਆਵਾਂ ਨੇ, ਅਸੀਂ ਜ਼ੁਲਮ ਦੇ ਖਿਲਾਫ ਲੜਦੇ ਹਾਂ, ਧੱਕਿਆਂ ਦੇ ਖਿਲਾਫ ਲੜਦੇ ਹਾਂ ਤੇ ਲੜਦੇ ਰਵਾਂਗੇ। ਤੁਸੀਂ ਕਹਿ ਰਹੇ ਹੋ ਇਹ ਬੰਦੇ ਗਲਤ ਨੇ, ਤੇ ਉਹ ਕਹਿ ਰਹੇ ਆ ਵੀ ਅਸੀਂ ਤਾਂ ਬੰਦੇ ਇਦਾਂ ਦੇ ਆ।
ਦੇਖੋ ਜੀ, ਮੂੰਹ ਹਿਲਾਉਣ ਨੂੰ ਤਾਂ ਮੈਂ ਜਿਹੜਾ ਕਹੂੰ ਇੱਥੇ ਸਪੀਕਰ ਤੇ ਮਰਜ਼ੀ ਬੈਠਾ ਮਾਈਕ ਤੇ ਬੋਲੀ ਜਾਵਾਂ। ਇਹ ਸ਼ਰਧਾ ਦਾ ਤਾਂ ਅੰਦਰੋਂ ਪਤਾ ਲੱਗਦਾ ਸਾਡੀ ਕਿੰਨੀ ਕੁ ਸ਼ਰਧਾ। ਇਹ ਮਜੀਠੀਆ ਵੀ ਮੰਤਰੀ ਸੀ, ਇਹ ਅੱਜ ਉਹ ਗੁਰੂ ਗੋਬਿੰਦ ਸਿੰਘ ਦਾ ਪੁੱਤ ਬਣਦਾ, ਉਦੋਂ ਕਿਹਦਾ ਸਰਸੇ ਵਾਲੇ ਦਾ ਬਣ ਗਿਆ ਸੀ।
ਉਦੋਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਭੁੱਲ ਗਿਆ ਸੀ ਇਹ? ਉਦੋਂ ਮਾਫੀ ਦਵਾਈ ਆ, ਉਦੋਂ ਇਹ ਸਟੈਂਡ ਲੈ ਲੈਂਦਾ। ਜੇ ਗੁਰੂ ਗੋਬਿੰਦ ਸਿੰਘ ਦਾ ਸੱਚਾ ਪੁੱਤ ਸੀ, ਉਦੋਂ ਲਿਆ ਨਹੀਂ ਸਟੈਂਡ ਇਹਨੇ। ਉਦੋਂ ਤਾਂ ਕਹਿੰਦਾ ਸੀ, ਛੇਤੀ ਛੇਤੀ ਪਿਤਾ ਨੂੰ ਮੇਰੇ ਨੂੰ ਛਡਾਓ, ਪਿਤਾ ਨੂੰ ਮਾਫੀਆਂ ਦਵਾਓ, ਤੇ ਅੱਜ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਯਾਦ ਆ ਗਿਆ। ਸਿਰਫ ਡਰਾਮੇਬਾਜ਼ੀ, ਸਿਰੇ ਦੇ ਡਰਾਮੇਬਾਜ਼ ਡਰਾਮਾ ਕਰ ਰਹੇ ਆ, ਇਲੈਕਸ਼ਨਾਂ ਦਾ ਰਾਹ ਤੈਅ ਕਰ ਰਹੇ ਆ। ਉਹ ਇਹਨਾਂ ਦਾ ਹੋਣਾ ਨਹੀਂ। ਭਲਾ ਦੀ ਜੁੱਤੀਆਂ ਦਾ ਗਲ ਦੇ ਵਿੱਚ ਹਾਰ ਪਾ ਕੇ ਵੀ ਮਾਫੀ ਮੰਗ ਲੈਣ, ਇਹਨਾਂ ਨੂੰ ਲੋਕਾਂ ਨੇ ਤਾਂ ਵੀ ਨਹੀਂ ਮਾਫ।
ਪਰ ਮਜੀਠੀਆ ਤਾਂ ਕਹਿੰਦਾ, ਮੈਂ ਪੰਜਾਬ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ ਹਾਂ।
ਕੀ ਕੁਰਬਾਨੀ ਕੀਤੀ ਹੈ? ਇੱਕ ਕੁਰਬਾਨੀ ਤਾਂ ਥੋਥੋਂ ਹੋਈ ਨਹੀਂ, ਹੋਰ ਕੀ ਕਰ ਦਿਓਗੇ?
ਕਿਹੜੀ?
ਅ, ਗੁਰੂ ਗ੍ਰੰਥ ਸਾਹਿਬ ਵਾਲੀ, ਉਹਦਾ ਤਾਂ ਇਨਸਾਫ ਨਹੀਂ ਦੇ ਸਕੇ। ਸਭ ਤੋਂ ਵੱਡਾ ਦਾ ਮੁੱਦਾ ਹੀ ਉਹ ਸੀ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਮੁੱਦਾ ਹੋਰ ਦੁਨੀਆ ਦੇ ਮੈਂ ਕਹਿੰਦਾ ਹੋ ਹੀ ਨਹੀਂ ਸਕਦਾ। ਸਾਨੂੰ ਸਭ ਤੋਂ ਪਹਿਲਾਂ ਸਾਡਾ ਗੁਰੂ ਆ, ਸਾਡੇ ਗੁਰੂ ਤੋਂ ਉੱਤੇ ਸਾਨੂੰ ਕੋਈ ਨਹੀਂ। ਜਿਹੜਾ ਸਾਡੇ ਗੁਰੂ ਦੇ ਨਾਲ ਗਦਾਰੀ ਕਰੂਗਾ, ਉਹ ਸਾਡਾ ਢੇਕਾ ਨਹੀਂ ਲੱਗਦਾ। ਉਹਦੇ ਲਈ ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਊਗਾ, ਅਸੀਂ ਜਾਣ ਲਈ ਤਿਆਰ ਹਾਂ। ਪੰਜਾਬ ਦੇ ਲੋਕ ਜਾਣ ਲਈ ਤਿਆਰ ਆ। ਪੰਜਾਬ ਦੇ ਲੋਕ ਆਪਦੇ ਗੁਰੂ ਨੂੰ ਸੱਚੇ ਦਿਲੋਂ ਪਿਆਰ ਕਰਦੇ ਆ। ਇਹਨਾਂ ਦੇ ਭਾਅ ਦਾ ਗੁਰੂ ਇਹਨਾਂ ਦੀ ਦੁਕਾਨਦਾਰੀ ਆ, ਤਾਂ ਦੁਕਾਨਦਾਰੀ ਨੂੰ ਚਲਾਉਣ ਦੇ ਲਈ, ਵਧਾਉਣ ਦੇ ਲਈ ਇਹ ਕੰਮ ਕਰ ਰਹੇ ਆ। ਗੁਰੂ ਦੇ ਨਾਲ ਪਿਆਰ ਸਤਿਕਾਰ ਇਹਨਾਂ ਨੂੰ ਬਿਲਕੁਲ ਨਹੀਂ ਹੈਗਾ।